ਸਾਰੇ ਜਲੰਧਰ ਦੇ ਵੋਟਰਾਂ ਦਾ ਧੰਨਵਾਦ ਕਰਦਾ। ਮੈਨੂੰ ਜੋ ਵੀ ਕੁਝ ਮਿਲਿਆ ਹੈ, ਉਹ ਚਮਕੌਰ ਸਾਹਿਬ ਸ਼ਹੀਦਾਂ ਸਿੰਘਾਂ ਦੀ ਧਰਤੀ ਨੇ ਦਿੱਤਾ ਹੈ। ਚਮਕੌਰ ਸਾਹਿਬ ਦੇ ਵਿੱਚ ਕਤਲਗੜ੍ਹ ਸਾਹਿਬ ਗੁਰਦੁਆਰਾ, ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਤੇ ਸਿੰਘਾਂ ਸ਼ਹੀਦਾਂ ਦਾ ਜਿੱਥੇ ਸ਼ਹੀਦੀ ਪ੍ਰਾਪਤ ਕੀਤੀ, ਇੱਥੋਂ ਮਿਲਿਆ ਹੈ। ਮੈਂ ਅੱਜ ਇੱਥੇ ਗੁਰੂ ਸਾਹਿਬ ਨੂੰ ਨਤਮਸਤਕ ਹੋਣ ਲਈ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਤੇ ਸਿੰਘਾਂ ਸ਼ਹੀਦਾਂ ਦਾ ਧੰਨਵਾਦ ਕਰਨ ਆਇਆ ਕਿ ਉਹਨਾਂ ਨੇ ਮੇਰੇ ਤੇ ਫੇਰ ਤੋਂ ਕਿਰਪਾ ਕੀਤੀ ਹੈ ਤੇ ਇੱਕ ਵੱਡੀ ਜਿੱਤ ਇਹ ਚਮਕੌਰ ਸਾਹਿਬ ਦੇ ਲੋਕਾਂ ਦੀ ਔਰ ਚਮਕੌਰ ਸਾਹਿਬ ਦੇ ਸਿੰਘਾਂ ਸ਼ਹੀਦਾਂ ਦੀ ਜਿੱਤ ਹੈ। ਮੈਂ ਇਹਨਾਂ ਨੂੰ ਹੀ ਸਮਰਪਿਤ ਕਰਦਾ ਤੇ ਅੱਜ ਇੱਥੇ ਮੱਥਾ ਟੇਕ ਕੇ ਆਸ਼ੀਰਵਾਦ ਦੁਬਾਰੇ ਤੋਂ ਲੈਣ ਆਇਆ। ਮੈਂ ਧੰਨਵਾਦੀ ਹਾਂ ਚਮਕੌਰ ਸਾਹਿਬ ਦੇ ਵੋਟਰਾਂ ਦਾ, ਜਿਨ੍ਹਾਂ ਨੇ ਹਲਕਾ ਚਮਕੌਰ ਸਾਹਿਬ ਤੋਂ ਕਾਂਗਰਸ ਪਾਰਟੀ ਨੂੰ ਲਗਭਗ 17, 17,500 ਦੀ ਜਿੱਤ ਦਵਾਈ ਹੈ। ਉਹਦੇ ਲਈ ਵੀ ਮੈਂ ਇੱਥੇ ਦੇ ਸਾਰੇ ਆਪਣੇ ਕਾਂਗਰਸੀ ਲੀਡਰ, ਵਰਕਰ ਤੇ ਵੋਟਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਚੰਨੀ ਸਾਹਿਬ,
ਭਗਵੰਤ ਮਾਨ ਹੋਰਾਂ ਨੇ 13-0 ਦਾ ਨਾਅਰਾ ਦਿੱਤਾ ਸੀਗਾ, ਪਰ ਅਗਲਾ ਏਕਾ ਉੱਡ ਗਿਆ, ਕੀ ਕਹਿਣਾ ਚਾਹੁੰਦੇ ਹੋ?
ਜਿਸ ਤਰੀਕੇ ਦੇ ਨਾਲ ਲੋਕਾਂ ਦਾ ਫਤਵਾ ਆਇਆ ਹੈ, ਉਹਨਾਂ ਨੇ ਭਗਵੰਤ ਮਾਨ ਜੀ ਦੀ ਕੰਮ ਕਰਨ ਦੀ ਸ਼ੈਲੀ, ਉਹਨਾਂ ਦਾ ਕੰਮ ਕਰਨ ਦਾ ਤਰੀਕਾ, ਉਹਨਾਂ ਦੀਆਂ ਪਾਲਿਸੀਆਂ, ਉਹਨਾਂ ਦੀ ਬੋਲਚਾਲ, ਉਹਨਾਂ ਦੀ ਡਰਾਮੇਬਾਜ਼ੀ ਨੂੰ ਨਕਾਰ ਦਿੱਤਾ ਹੈ। ਇਸ ਲਈ ਮੈਂ ਮੰਗ ਕਰਦਾ ਕਿ ਭਗਵੰਤ ਮਾਨ ਜੀ ਤੁਰੰਤ ਅਸਤੀਫਾ ਦੇਣ ਤੇ ਇਸ ਤੋਂ ਪਹਿਲਾਂ ਕਿ ਉਹਨਾਂ ਦੇ ਐਮਐਲਏ ਇਕੱਠੇ ਹੋ ਕੇ ਉਹਨਾਂ ਨੂੰ ਉਤਾਰ ਦੇਣ, ਬਿਹਤਰ ਇਹ ਹੈ ਕਿ ਉਹ ਇਖਲਾਕੀ ਤੌਰ ਤੇ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ, ਕਿਉਂਕਿ ਮੈਂ ਪਹਿਲਾਂ ਵੀ ਕਿਹਾ ਸੀ ਕਿ ਸਟੇਜ ਚਲਾਉਣ ਦੇ ਵਿੱਚ ਤੇ ਸਟੇਟ ਚਲਾਉਣ ਦੇ ਵਿੱਚ ਬਹੁਤ ਬੜਾ ਫਰਕ ਹੁੰਦਾ ਹੈ। ਉਹ ਅੱਜ ਤੱਕ ਸਟੇਜ ਚਲਾਉਂਦੇ ਰਹੇ ਹੈ ਤੇ ਸਰਕਾਰ ਦੇ ਵਿੱਚ ਵੀ ਆ ਕੇ ਉਹਨਾਂ ਨੇ ਆਪਣੀ ਡਰਾਮੇਬਾਜ਼ੀ ਨਹੀਂ ਛੱਡੀ ਤੇ ਉਹ ਸਟੇਟ ਨਹੀਂ ਚਲਾ ਸਕੇ, ਉਹਦੇ 'ਚ ਫੇਲ ਹੋ ਚੁੱਕੇ ਹੈ। ਇਸ ਲਈ ਮੈਂ ਉਹਨਾਂ ਦੇ ਅਸਤੀਫੇ ਦੀ ਮੰਗ ਕਰਦਾ।